ਸ਼੍ਰੀ ਰਿੰਕੂ ਜੀ, ਐਮਐਲਏ ਬੇਰੀ ਜੀ, ਫੈਰਸ ਜੀ, ਜਤਿੰਦਰ ਗੌਰਵ ਜੀ, ਲਾਲ ਚੰਦ ਜੀ, ਅਭਿਸ਼ੇਕ ਗਿੱਲ ਜੀ, ਰਾਜਕੁਮਾਰ ਜੀ, ਮੌਕਾ ਜੀ, ਵਿਕਾਸ ਜੀ, सो आज के फंक्शन में आए हुए सभी भाइयों और बहनों, प्यारे बच्चों, ਬੜੀ ਖੁਸ਼ੀ ਦੀ ਗੱਲ ਹੈ, ਅੱਜ ਸੋਫੀਆ ਇੰਸਟੀਚਿਊਟ ਆਫ ਐਕਸੀਲੈਂਸ ਵੱਲੋਂ ਅੱਜ ਜਿਹੜਾ ਇਹ ਫੰਕਸ਼ਨ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਅੱਜ ਦੇ ਇਸ ਫੰਕਸ਼ਨ ਪੰਜਾਬ ਦੇ ਉਹ ਸਟੂਡੈਂਟਸ ਜਿਹੜੇ ਟੌਪਰ ਨੇ, ਜਿਹੜੇ ਮੈਰਿਟ ਸਟੂਡੈਂਟ ਆਉਂਦੇ ਨੇ, ਉਹਨਾਂ ਨੂੰ ਆਈਏਐਸ ਦੀ ਫ੍ਰੀ ਕੋਚਿੰਗ ਜਿਹੜੀ ਹੈ ਇਸ ਇੰਸਟੀਚਿਊਟ 'ਚ ਕਰਵਾਈ ਜਾਏਗੀ। ਸੋ ਮੈਂ ਵੇਖ ਰਿਹਾ ਸੀ, ਬੱਚਿਆਂ ਦਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਸੀ। ਸੋ ਬੱਚੇ ਜਿਹੜੇ ਬੜੇ ਟਫ ਕੁਐਸਚਨ ਜਿਹੜੇ ਸੀ ਪੁੱਛੇ ਜਾ ਰਹੇ ਸੀ ਬੱਚਿਆਂ ਕੋਲੋਂ, ਜਨਰਲ ਨੌਲੇਜ ਦੇ ਕੁਐਸਚਨ ਸਨ, ਪਰ ਫਿਰ ਵੀ ਬੱਚੇ ਜਿਹੜੇ ਸੀ, ਬੱਚੇ ਉਹਨਾਂ ਦਾ ਜਵਾਬ ਵੀ ਦੇ ਰਹੇ ਸੀ। ਕੋਈ ਜਵਾਬ ਬਿਲਕੁਲ ਠੀਕ ਸਨ, ਕੋਈ ਜਵਾਬ ਬੱਚਿਆਂ ਦੇ ਆਨਸਰ ਜਿਹੜੇ ਸੀ ਉਹ ਗਲਤ ਵੀ ਸਨ। ਪਰ ਜਿਹੜੇ ਬੱਚੇ ਇਹ ਸੋਚ ਲੈਣਗੇ ਕਿ ਸਾਡੇ ਜਿਹੜੇ ਆਨਸਰ ਜਿਹੜੇ ਅਸੀਂ ਦਿੱਤੇ ਨੇ ਉਹ ਠੀਕ ਨਹੀਂ, ਤੇ ਮੈਂ ਸਮਝਦਾ ਕਿ ਉਹ ਬੱਚੇ ਆਪਣਾ ਹੌਸਲਾ ਹਾਰ ਜਾਣਗੇ। ਪਰ ਜਿਹੜੇ ਇਨਸਾਨ ਜ਼ਿੰਦਗੀ 'ਚ ਹੌਸਲਾ ਨਹੀਂ ਹਾਰਦੇ, ਉਹ ਇਨਸਾਨ ਹਮੇਸ਼ਾ ਤਰੱਕੀ ਕਰਦੇ ਨੇ। ਸੋ ਬੇਟਾ, ਸਭ ਤੋਂ ਵੱਡੀ ਇੱਕ ਸੋਚ ਜਿਹੜੀ ਹੈ, ਜਿਹੜੀ ਇਨਸਾਨ ਨੂੰ ਸਭ ਤੋਂ ਪਹਿਲੀ ਏਜ ਇਨਸਾਨ ਦੇ ਜੀਵਨ ਦੀਆਂ, ਲਾਈਫ ਦੀਆਂ ਕੁਝ ਸਟੇਜਾਂ ਨੇ। ਸਭ ਤੋਂ ਪਹਿਲੀ ਸਟੇਜ ਜਿਹੜੀ ਹੈ, ਉਹ ਬੱਚਿਆਂ ਦੀ ਸ਼ੁਰੂਆਤ ਜਿਹੜੀ ਹੈ ਐਜੂਕੇਸ਼ਨ ਤੋਂ ਹੁੰਦੀ ਹੈ, ਜਦੋਂ ਬੱਚਾ ਸਕੂਲ 'ਚ ਜਾਂਦਾ।
ਸੋ ਜਿਸ ਵੇਲੇ ਬੱਚਾ ਮਿਹਨਤ ਕਰਦਾ ਸਕੂਲ 'ਚ ਜਾ ਕੇ, ਉਸ ਤੋਂ ਬਾਅਦ ਉਹਨੂੰ ਡਿਗਰੀ ਮਿਲਦੀ ਹੈ, ਜਾਂ ਕੋਈ ਬੱਚਾ ਚੰਗੇ ਫੀਲਡ 'ਚ ਜਾਂਦਾ ਹੈ, ਉਸ ਵੇਲੇ ਉਹਨੂੰ ਉਸ ਮਿਹਨਤ ਦਾ ਫਲ ਮਿਲਦਾ ਹੈ। ਸੋ ਸ਼ੁਰੂ ਤੋਂ ਮਿਹਨਤ ਕਰਨਾ ਜਿਹੜਾ ਉਹ ਸਾਡਾ ਫਰਜ਼ ਬਣਦਾ ਹੈ। ਸੋ ਬੇਟਾ, ਇਨਸਾਨ ਦੀ ਲਾਈਫ, ਹਰ ਇਨਸਾਨ ਜਿਹੜਾ, ਮੈਨੂੰ ਬਹੁਤ ਗੱਲਾਂ ਚੰਗੀਆਂ ਲੱਗੀਆਂ ਨੇ ਨਰੂਲਾ ਜੀ ਦੀਆਂ। ਸੋ ਕੁਝ ਸਿੱਖਣਾ ਚਾਹੀਦਾ ਇਨਸਾਨ ਨੂੰ ਜ਼ਿੰਦਗੀ 'ਚ। ਬੱਚਾ ਜਾਂ ਇਨਸਾਨ ਉਹ ਤਰੱਕੀ ਕਰਦਾ ਹੈ ਜਿਹੜਾ ਕੁਝ ਸਿੱਖਦਾ ਹੈ। ਹਰ ਇਨਸਾਨ ਨੂੰ, ਹਰ ਬੱਚੇ ਨੂੰ ਪਰਮਾਤਮਾ ਨੇ ਦਿਮਾਗ ਦੇ ਕੇ ਭੇਜਿਆ। ਸੋ ਦਿਮਾਗ ਨੂੰ ਯੂਜ਼ ਕਰਨਾ, ਦਿਮਾਗ ਨੂੰ ਵਰਤਣਾ, ਉਹ ਵੀ ਸਾਡਾ ਸਾਰਿਆਂ ਦਾ ਇਹ ਫਰਜ਼ ਹੈ। ਜੇ ਅਸੀਂ ਨੈਗੇਟਿਵ ਚੱਲਾਂਗੇ, ਸਾਡੀ ਸੋਚ ਜਿਹੜੀ ਆ, ਸਾਡੇ ਦਿਮਾਗ ਦੀ ਸੋਚ ਜੇ ਅਸੀਂ ਨੈਗੇਟਿਵ ਬਣਾ ਲਾਂਗੇ ਤੇ ਅਸੀਂ ਡਾਊਨ ਜਾਵਾਂਗੇ, ਤਰੱਕੀ ਨਹੀਂ ਕਰਾਂਗੇ। ਤੇ ਜੇ ਅਸੀਂ ਦਿਮਾਗ ਦੀ ਜਿਹੜੀ ਸਾਡੀ ਸੋਚ ਹੈ ਉਹਨੂੰ ਪੋਜ਼ਿਟਿਵ ਬਣਾਵਾਂਗੇ ਤੇ ਅਸੀਂ ਤਰੱਕੀ ਕਰਾਂਗੇ, ਜ਼ਿੰਦਗੀ 'ਚ ਕਾਮਯਾਬ ਵੀ ਹੋਵਾਂਗੇ। ਸੋ ਦੋ ਲੀਕਾਂ ਨੇ, ਹਰ ਇੱਕ ਇਨਸਾਨ ਨੂੰ ਆਪਣੀ ਲੀਕ ਲੰਮੀ ਕਰਨੀ ਚਾਹੀਦੀ ਹੈ। ਜੇ ਅਸੀਂ ਕਿਸੇ ਦੀ ਲੀਕ ਨੂੰ ਮਿਟਾਉਣ ਤੁਰ ਪਾਂਗੇ ਤੇ ਆਪਣੀ ਲੀਕ ਵੀ ਛੋਟੀ ਰਹਿ ਜੂਗੀ। ਸੋ ਸਾਨੂੰ ਆਪਣੀ ਸੋਚ ਨਾਲੋਂ ਜ਼ਿਆਦਾ ਸੋਚ ਜਿਹੜੀ ਹੈ ਦੂਸਰੇ ਦੀ ਹੋਣੀ ਚਾਹੀਦੀ ਹੈ, ਤਾਂ ਹੀ ਸਾਡਾ ਸਮਾਜ ਜਿਹੜਾ ਉਹ ਤਰੱਕੀ ਕਰੇਗਾ। ਜੇ ਅਸੀਂ ਨੈਗੇਟਿਵ ਸੋਚਾਂਗੇ, ਸਾਡੀ ਸੋਚ ਨੈਗੇਟਿਵ ਹੋਏਗੀ, ਅਸੀਂ ਦੂਸਰੇ ਦੀ ਲਕੀਰ ਮਿਟਾਉਣ ਜਾਂ ਛੋਟੀ ਕਰਨ ਤੁਰ ਪਾਂਗੇ ਤੇ ਸਾਡੀ ਪਰਮਾਤਮਾ ਆਟੋਮੈਟਿਕਲੀ ਸਾਡੀ ਵੀ ਲੀਕ ਜਿਹੜੀ ਹੈ ਉਹ ਛੋਟੀ ਕਰ ਦਿੰਦੀ। ਸੋ ਜ਼ਿੰਦਗੀ 'ਚ ਹਰ ਇਨਸਾਨ ਨੂੰ, ਮੈਂ ਸਮਝਦਾ ਸਾਡਾ ਦੇਸ਼ ਹਿੰਦੁਸਤਾਨ ਦੇਸ਼, ਗੁਰੂਆਂ ਪੀਰਾਂ ਪੈਗੰਬਰਾਂ ਦੀ ਪਵਿੱਤਰ ਧਰਤੀ, ਜਿੱਥੇ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ, ਸਾਡੇ ਗੁਰੂਆਂ ਦੀ ਦੇਣ, ਸਾਡੇ ਪਵਿੱਤਰ ਗ੍ਰੰਥ, ਸਭ ਕੁਝ ਉਹਨਾਂ ਤੋਂ ਮਿਲਦਾ ਹੈ।
ਅਸੀਂ ਰਮਾਇਣ, ਗੀਤਾ, ਸਾਡੇ ਬੜੇ ਪਵਿੱਤਰ ਗ੍ਰੰਥ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ, ਗ੍ਰੰਥ ਬਾਈਬਲ ਦਾ। ਮੈਂ ਸਮਝਦਾ ਸਾਡੇ ਧਰਮ ਬੇਸ਼ੱਕ ਨੇ ਅਨੇਕ ਨੇ, ਪਰ ਸਾਡਾ ਪਰਮਾਤਮਾ ਇੱਕ ਹੈ। ਜੇ ਅਸੀਂ ਸਾਰੇ ਇਸ ਗੱਲ ਨੂੰ ਮੰਨ ਕੇ ਚੱਲੀਏ ਕਿ ਸਾਡਾ ਪਰਮਾਤਮਾ ਇੱਕ ਹੈ, ਤੇ ਫਿਰ ਸਾਡਾ ਦਿਮਾਗ ਵੀ ਠੀਕ ਹੋਏਗਾ, ਸਾਡੀ ਸੋਚ ਵੀ ਠੀਕ ਹੋਏਗੀ। ਜੇ ਅਸੀਂ ਸਾਰੇ ਸੋਚ ਕੇ ਚੱਲੀਏ, ਦੇਸ਼ ਵੀ ਤਰੱਕੀ ਕਰੂਗਾ। ਸੋ ਅੱਜ ਮੈਂ ਸਮਝਦਾ ਸਾਡੇ ਬੜੇ ਸਤਿਕਾਰਯੋਗ ਅੰਕੁਰ ਨਰੂਲਾ ਜੀ, ਜਿਹਨਾਂ ਦੀ ਬੜੀ ਵੱਡੀ ਦੇਣ ਹੈ ਸਮਾਜ ਨੂੰ, ਇਹ ਬੜੇ ਚੰਗੇ ਪ੍ਰਵਚਨ ਵੀ ਕਰਦੇ ਨੇ, ਬੜਾ ਚੰਗਾ ਗਿਆਨ ਦਿੰਦੇ ਨੇ। ਇਹਨਾਂ ਤੇ ਭਗਵਾਨ ਯਿਸੂ ਮਸੀਹ ਦੀ ਬੜੀ ਅਪਾਰ ਕਿਰਪਾ ਹੈ। ਸੋ ਜਿਹੜੇ ਇਨਸਾਨਾਂ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹ ਲੋਕਾਂ ਦਾ, ਸਮਾਜ ਦਾ, ਦੇਸ਼ ਦਾ ਸੋਚਦੇ ਨੇ। ਸੋ ਇਹਨਾਂ ਦੀ ਦੇਸ਼ ਤੇ ਸਮਾਜ ਪ੍ਰਤੀ ਸੋਚ ਹੈ। ਮੈਂ ਇਹਨਾਂ ਦੀ ਸਪੀਚ ਸੁਣ ਰਿਹਾ ਸੀ। ਸੋ ਆਹ ਜਿਹੜਾ ਅੱਜ ਦਾ ਫੰਕਸ਼ਨ ਹੈ, ਸਾਰੀ ਦੁਨੀਆ ਤੋਂ ਵੱਡਾ ਲੋਕਤੰਤਰ।